ਲੁਧਿਆਣਾ ਦੇ ਧਰਮਪੁਰ ਇਲਾਕੇ ਵਿੱਚ ਸ਼ਰਾਬ ਦੇ ਬਣੇ ਠੇਕੇ ਨੂੰ ਲੈ ਕੇ ਉਸ ਵੇਲੇ ਹੰਗਾਮਾ ਹੋ ਗਿਆ ਜਦ ਇਲਾਕਾ ਵਾਸੀਆਂ ਨੇ ਸ਼ਰਾਬ ਦੇ ਠੇਕੇ ਨੂੰ ਲੈ ਕੇ આરોਪ ਲਗਾਏ ਕਿ ਇੱਥੇ ਰੋਜ਼ ਸ਼ਾਮ ਨੂੰ ਲੋਕ ਠੇਕੇ ਬਾਹਰ ਖੜੇ ਹੋ ਕੇ ਸ਼ਰਾਬ ਪੀਂਦੇ ਨੇ ਜਿਸ ਵਜ੍ਹਾ ਨਾਲ ਮਹਿਲਾਵਾਂ ਨੂੰ ਆਉਣ ਜਾਣ 'ਚ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਇੱਥੋਂ ਤੱਕ ਕਿ ਸ਼ਰਾਬ ਪੀਂਤ ਬਾਅਦ ਲੋਕ ਆਸ-ਪਾਸ ਹੀ ਸ਼ੋਚ ਵੀ ਕਰ ਦਿੰਦੇ ਨੇ ਜਿਸ ਨਾਲ ਗਲੀ ਦਾ ਮਾਹੌਲ ਖਰਾਬ ਹੁੰਦਾ ਹੈ ਅਤੇ ਇਹ ਗਾਲਾਂ ਵੀ ਕੱਢਦੇ ਨੇ ਕਿਸੇ ਨੇ ਲੈ ਕੇ ਸ਼ਰਾਬ ਠੇਕੇਦਾਰ ਨੇ ਜਿੱਥੇ ਕਿਹਾ ਕਿ ਸ਼ਰਾਬ ਦਾ ਠੇਕਾ ਪਿਛਲੇ 20 ਸਾਲ ਤੋਂ ਅਜਿਹਾ ਹੀ ਚੱਲ ਰਿਹਾ ਤੇ ਤੇ ਇਲਾਕਾ ਵਾਸੀਆਂ ਦੇ ਵੱਲੋਂ ਉਹਨਾਂ ਦੇ ਹੰਗਾਮੇ ਤੋਂ ਬਾਅਦ ਲੁਧਿਆਣਾ ਐਕਸਰਸਾਈਜ਼ ਡਿਪਾਰਟਮੈਂਟ ਦੇ ਇੰਸਪੈਕਟਰ ਦੇ ਵੱਲੋਂ ਆ ਕੇ ਠੇਕੇ ਦੀ ਚੈਕਿੰਗ ਕੀਤੀ ਗਈ ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਸ਼ਰਾਬ ਦਾ ਠੇਕਾ ਪੂਰੀ ਤਰ੍ਹਾਂ ਨਾਲ ਲੀਗਲ ਹੈ ਅਤੇ ਇਸ ਦੇ ਅੰਦਰ ਜੋ ਸ਼ਰਾਬ ਦਾ ਸਟਾਕ ਪਿਆ ਉਹ ਵੀ ਪੂਰੀ ਤਰ੍ਹਾਂ ਲੀਗਲ ਹੈ ਹਾਲਾਂਕਿ ਜਦ ਦੋਨਾਂ ਤੋਂ ਪੁੱਛਿਆ ਗਿਆ ਕਿ ਤੇ ਖੜ ਹੋ ਕੇ ਸ਼ਰਾਬ ਪੀਣਾ ਲੀਗਲ ਹੈ ਤਾਂ ਉਹਨਾਂ ਨੇ ਕਿਹਾ ਕਿ ਠੇਕੇ ਦੇ ਬਾਅਦ ਸ਼ਰਾਬ ਪੀਣਾ ਗੈਰਕਾਨੂੰਨੀ ਹੈ ਜੇਕਰ ਜੇਆ ਕੁਝ ਲੱਗਦਾ ਤਾਂ ਕਾਰਵਾਈ ਜ਼ਰੂਰ ਕੀਤੀ ਜਾਵੇਗੀ Yo शांत थे थोड़ा मतलब सेरे भी निकले थे ओके सेरे ये हमने एक्स्ट्रा टाइम आते थे बीगर हैं बाद में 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 तो नहीं इस रात के बाद कितने मतलब दारू निकले दारू रात को निकलते कितनी बार एक बार दो बार तीन बार ਈ ਵਾਰ ਹੋ ਚੁੱਕੀ ਹੈ ਬਾਜੀ ਇੱਕ ਠੇਕੇ ਦੇ ਨਾਲ ਦੋ ਹੱਤੇ ਆ ਇੱਕ ਮਿੰਟ ਸਰ ਇੱਕ ਠੇਕੇ ਨਾਲ ਦੋ ਹੱਤੇ ਆ ਫਿਰ ਕੀ ਬਾ ਇੱਥੇ ਬੁਲਾਉਂਦਾ ਕੀ ਮਤਲਬ ਹੈ ਮੈਨੂੰ ਦੱਸੋ ਹੱਤਾ ਤਾਂ ਹੈ ਹੀ ਨਹੀਂ ਇਹ ਤੇ ਹੋਟਲ ਬਣੇ ਹੋਏ ਆ ਹੋਟਲ ਹੱਤਾ ਨਹੀਂ ਹੈ ਸਰ ਠੇਕੇ ਦਾ ਉਹ ਹੱਤੇ ਆ ਸਰ ਫਿਰ ਕਿਉਂ ਬੁਲਾਉਂਦੇ ਸਰ ਇਹ ਤਾਂ ਨਿੱਕਲ ਪਿਆ ਰਹੇ ਆ ਹਾਂ ਫਿਰ ਇਹਦੇ ਦੇਖਣਾ ਚਾਹੀਦਾ ਨਾ ਫਿਰ ਉਹੀ ਗੱਲ ਹੈ ਮੇਰੇ ਮਾਰ ਗਵਰਨਮੈਂਟ ਤੋਂ ਮਨਜ਼ੂਰ ਨੂੰ ਹੱਤਾ ਲਿਖਿਆ ਹੋਇਆ ਦੇਖੋ ਨਹੀਂ ਇੱਥੇ ਖੜ ਕੇ ਪਿੰਦੇ ਸਾਡੇ ਕੋਲ ਪ੍ਰੂਫ ਨੇ ਪਿੰਦੇ ਦੇ ਅਸੀਂ ਵੀਡੀਓ ਬਣਾਈਆਂ ਹੋਈਆਂ ਫੋਟੋਆਂ ਕਿੱਚ ਹੋਈਆਂ ਦੇਣਾ WhatsApp ਤੇ ਮੈਡਮ ਨੂੰ ਪੁੱਛੋ WhatsApp ਤੇ ਅਸਲ ਨੂੰ ਦੋ ਸਰ ਗੈਰੇਜ ਆਹ ਜੀ ਜੀ ਤੇ ਨਾ ਪਰ ਬੰਦ ਕਰਾ ਮੇਰਾ ਨਾਮ ਹੈ ਪੂਨਮ ਜੀ ਤੇਰੀ ਜਗਾ ਇਹ ਸਰ ਅਸੀਂ ਪੂਰਾ 490 ਗਲੀ ਸ਼ਰਾਬ ਪਿੰਦੇ ਇੱਥੇ ਗਲੀਆਂ ਚ ਪਲੱਸ ਬਾਥਰੂਮ ਕਰਦੇ ਆ ਕਿਸੇ ਤੋਂ ਡਰਦੇ ਨਹੀਂ ਇਹ ਜੀ ਰੋਜ਼ ਕਈ ਵਾਰੀ ਲੜਾਈਆਂ ਹੋ ਚੁੱਕੀਆਂ ਕੋਈ ਇੱਥੇ ਕਾਨੂੰਨੀ ਕਾਰਵਾਈ ਨਹੀਂ ਆਉਂਦੇ ਨੇ ਪੈਸੇ ਲੈ ਕੇ ਖਾ ਕੇ ਚਲੇ ਜਾਂਦੇ ਦੇਖੀ ਮਿਲਿਆ ਕੀ ਹੈ ਜੀ ਅੱਜ ਸ਼ਰਾਬ ਮਿਲਦੀ ਹੈ ਹੋਰ ਕੀ ਮਿਲਣਾ ਆਓ ਚਲੋ ਆਲਾ ਸੁਣੋ ਇੱਥੇ ਰੋ ਸ਼ਰਾਬਾ ਪਿੰਦੇ ਆ ਤੇ ਇੱਥੇ ਖੜ ਕੇ ਬਾਥਰੂਮ ਵਗੈਰਾ ਸਾਰਾ ਕਰਦੇ ਰਹਿੰਦੇ ਆ ਖੜ ਕੇ ਇੱਥੇ ਹੀ ਪਿੰਦੇ ਆ ਸ਼ਰਾਬਾ ਤੁਸੀਂ ਰੋਜ਼ੀ ਕਿ ਤੱਕ ਦੀ ਗਲੀ ਨੇ ਬੜੀ ਹੋਏ 2-3 ਵਾਰੀ ਲੜਾਈਆਂ ਵੀ ਹੋਈਆਂ ਨੇ ਨੰਗਦੇ ਨੇ ਬੱਚੇ ਵੀ ਨੰਗਦੇ ਆ ਦੇਖੋ ਕੁੜੀਆਂ ਵੀ ਨੰਗਦੀਆਂ ਕੁਵਾਰੀਆਂ ਇਹਨਾਂ ਨੂੰ ਚਾਹੀਦਾ ਨਾ ਇੱਥੇ ਨਾ ਕਿੰਨੀ ਵਾਰ ਲੜਾਈ ਵੀ ਹੋ ਚੁੱਕੀ ਐ ਜੀ ਬੋਲਣਾ ਸਰਾਂ ਕੋਈ ਧਿਆਨਸਨੀ ਨਾਮ ਐ ਜੀ ਮੇਰਾ ਸੀ ਮਹੱਲੇ ਵਾਸੀ ਆ ਜੀ ਠੀਕ ਹੈ ਕਿ ਨਹੀਂ ਹਾਂ ਦਿੱਕਤ ਆਂਦੀ ਐ ਦਾਰੂ ਦਿੱਕਤ ਬਹੁਤ ਐ ਇੱਥੇ ਕੋਈ ਰੋਕ ਟੋਕ ਨਹੀਂ ਇਹਨਾਂ ਨੇ ਦਾਰੂ ਵੇਚਨੀ ਆ ਤੁਹਾਨੂੰ ਇਹਨੇ ਪਤਾ ਬੰਦਾ ਇੱਥੇ ਖੜ ਕੇ ਪੀ ਰਿਹਾ ਜਾਂ ਨਹੀਂ ਪੀ ਰਿਹਾ ਇੱਥੇ ਗਲਾਸ ਰਾਤੀ ਦੇਖੋ ਪਏ ਹੁੰਦੇ ਸਾਰੇ ਗੰਦਾ ਦੇਖੋ ਗਲਾਸ ਪਏ ਹੋਏ ਠੀਕ ਹੈ ਜੀ ਕਿ ਨਹੀਂ ਉਹ ਜਿਹੜੇ ਬੰਦੇ ਆਣੇ ਇੱਥੇ ਦਾਰੂ ਪੀ ਕੇ ਜਾਣੀ ਇਹਨਾਂ ਨੂੰ ਹਜ਼ਾਰ ਵਾਰ ਕਹਿ ਚੁੱਕੇ ਭਾਈ ਮਹੱਲੇਦਾਰੀ ਐ ਇੱਥੇ ਨਾ ਦਾਰੂ ਚਲਾਇਆ ਕਰੋ ਪਰ ਕੋਈ ਇਹਨਾਂ ਜੀ ਬਹੁਤ ਵਾਰ ਮੁਹੱਲੇਦਾਰੀ ਹੈ ਪਤਾ ਕੀ ਹੈ ਇਹ ਮੁਹੱਲੇਦਾਰੀ ਨੂੰ ਸਮਝਦੇ ਵੀ ਨਹੀਂਗੇ ਐਨਾਂ ਉਹ 1000 ਵਾਰ ਗਿਆ ਚੁੱਕਿਆ ਵਿਧਾਇਕਾ ਦਾ ਭਾਈ ਉਹਨਾਂ ਨੂੰ ਹੈ ਹੀ ਨਹੀਂ ਕੁਝ ਉਹ ਤਾਂ ਆਪਣੇ ਬੀਜ਼ੀ ਨੇ ਉਹਦਾ ਦੋ ਦੋ ਵੋਟਾ ਫੁੱਟਾ ਹੁੰਦੀ ਆ ਉਹਦੇ ਆਉਂਦੇ ਉਹਨਾਂ ਨੂੰ ਕੀ ਲੈਣਾ ਦੇਣਾ ਇਸ ਚੀਜ਼ ਤੋਂ ਬੰਦੇ ਮੁਹੱਲੇਦਾਰੀ ਤੋਂ ਕੁਝ ਵੀ ਨਹੀਂ ਲੈਣਾ ਦੇਣਾਗਾ ਤੁਹਾਨੂੰ ਹੁਣ ਆ ਕੇ ਦੇਖਣ ਇੱਕ ਵਾਰੀ ਕੀ ਮੁਹੱਲੇ ਚੱਲਦਾ ਜੋ ਸ਼ਾਮੀ ਆ ਕੇ ਦੇਖੇ ਤੇ ਮਹਿਫਲ ਸੱਜੀ ਹੁੰਦੀ ਹੈ ਬੁਰੀ ਇੱਥੇ ਇਹਨਾਂ ਕੋਈ ਨਹੀਂ ਰੁਕਦੇ ਹੈ ਕੋਈ ਰੋਕ ਟੋਕ ਨਹੀਂ ਇਹਨਾਂ ਨੂੰ ਅੰਦਰ ਬਹਿ ਕੇ ਦੇਖਣਾ ਤਾਂ ਪਊਆ ਦੇਣਾ ਹੁੰਦਾ ਦਾਰੂ ਦੇਣੀ ਹੁੰਦੀ ਉਹ ਦੇ ਦਿੰਦੇ ਬੱਸ ਮੁਹੱਲੇਦਾਰੀਆ ਹੁਣ ਐ ਹੁਣ ਬੈਠੀਆਂ ਨੇ ਤੇ ਕੋਈ ਸ਼ਾਮੀ ਵਿਚਾਰੀਆਂ 7 ਵੇ ਅੰਦਰ ਵੜ ਜਾਂਦੀਆਂ ਨੇ ਹੁਣ ਮੁਹੱਲੇਦਾਰੀ ਬੰਦਾ ਬੈਠਣਾ ਵੀ ਪਾਪ ਹੋ ਗਿਆ ਦੱਸੋ ਬੰਦਾ ਗੱਲ ਨਹੀਂ ਬਾਤੂੰ ਇੱਥੋਂ ਪੀਤਾ ਚੱਲ ਗਲੀ ਦੀ ਬਾਤੂੰ ਇੱਕਾਈ ਬਣਾ ਲਿਆ ਗਲੀ ਦਾ ਗੂਲੀ ਬਣਾ ਲਿਆ ਇਹਨਾਂ ਨੇ ਦੂਜੇ ਤੀਜੇ ਤੇ ਇੱਥੇ ਲੜੀਆਂ ਜਲਦੀਆਂ ਹੁੰਦੀਆਂ ਨੇ ਫਾਇਦਾ ਕੀ ਉਸ ਚੀਜ਼ ਦਾ ਤੇ ਮੁਹ ਲੜਨ ਨੂੰ ਪੈਂਦੇ ਆ ਤਾਂ ਹੀ ਕਹਿੰਦੇ ਪਿਆ ਤੁਹਾਨੂੰ ਲੱਗਿਆ ਪੈਣਾ ਵੱਸਦੀਆਂ ਦੇਖੋ ਪਾਜੀ ਕੀ ਨਾਮ ਆ ਜੀ ਦਾਦੋ ਦਾਦੋ ਕੀ ਨਾਮ ਆ ਭਾਈ ਧਰਮਪੁਰਾ ਗਲੀ ਨੰਬਰ 4 ਹੈ ਜੀ ਲੈਡੀ ਦੀ ਆਵਲਾ ਕੇ ਕਰੋ ਇਹ ਭਾਈ ਇਹ ਤੇ ਗਲੀ ਦੇ ਬਾਹਰ ਖੜੀ ਹੈ ਕਿ ਸ਼ਰਾਬ ਪਿਆਣੀ ਕਿੰਦਾ ਠੂਠੀ ਹੈਗੀ ਆ ਹੈਗੀ ਕੋਈ ਠੋਟੀ ਕੀ ਸੀ ਗੁੱਲ ਉਹ ਹੀ ਦੇ ਭਾਜੀ ਫੇਰ ਨੂੰ ਵੀ ਨਾਲ ਲੈਡੀਆਂ ਜੇ ਆ ਕੇ ਲੈ ਕੇ ਆਉਂ ਰੋਕ ਟੋਕ ਬਿਲਕੁਲ ਵੀ ਨਹੀਂ ਹੈਗੀ ਭਾਜੀ ਇੱਥੇ ਕੀ ਨਾਮ ਹੈ ਜੀ ਮੇਰਾ ਨਾਮ ਉਜਾਦਰ ਸਿੰਘ ਕਿਹੜੇ ਮੰਨੇ ਜਿਹੜੇ ਹੋ ਮੈਂ ਭਾਜੀ ਹਾਂਜੀ ਏਰੀਆ ਕਿਹੜਾ ਬਾਬਾ ਪਾਜੀ ਇਹ ਏਰੀਆ ਹੈਗਾ ਜੀ ਧਰਮਪੁਰਾ ਗਲੀ ਨੰਬਰ 4 ਜੀ ਕੀ ਮਾਮਲਾ ਹੋਇਆ ਜੀ ਇੱਥੇ ਇਹ ਸਿਰਫ ਮਾਮਲਾ ਕੋਈ ਠੇਕੇ ਵਾਲੇ ਨਾਲ ਨਹੀਂ ਠੇਕੇ ਦੇ ਵਿੱਚੋਂ ਸ਼ਰਾਬ ਜਿਹੜੇ ਬੰਦੇ ਲੈਂਦੇ ਆ ਨਾ ਉਹ ਸ਼ਰਾਬ ਇੱਥੇ ਬਾਹਰ ਖੜ ਕੇ ਪੀਂਦੇ ਉਹ ਤੁਹਾਡੇ ਸਾਹਮਣੇ 10 ਪਿੰ ਪਏ 10 ਪਿੰ ਦੇ খালি ਬੋਤਲਾਂ ਹੱਲੇ ਵੀ ਪਈਆਂ ਕੋਈ ਇਹਦੇ ਝੂਠ ਨਹੀਂ ਹੈਗਾ ਤੇ ਨਾਲ ਹੱਤਾ ਬਣਿਆ ਹੱਤਾ ਨਹੀਂ ਉਹ ਹੁਣ ਮਤਲਬ ਜਿਹੜਾ ਹੈਗਾ ਠੇਕੇ ਵਾਲੇ ਲੋਕੜਾ ਜਿਹਾ ਅਸੀਂ ਅਸੀਂ ਆਪ ਆਮ ਪਬਲਿਕ ਕਿਥੋਂ ਰੋਕਾਂਗੇ ਉਹ ਘਰ ਹੈ ਸਾਹਮਣੇ ਉਹ ਜਨਾਨੀਆਂ ਬਾਹਰ ਬੈਠੀਆਂ ਕੀ ਕਰਨ ਗਿਆ ਆਖਰ ਤਾਂ ਜਰੂਰ ਤੇ ਪਿੰਦੇ ਹੁੰਦੇ ਨੇ ਉਹ ਚੁੱਪ ਕਰ ਕੇ ਅੰਦਰ ਚੁੜੀਆਂ ਜਾਂ ਲੜਾਈਆਂ ਝਗੜੇ ਵੀ ਹੁੰਦੇ ਆ ਠੇਕਾ ਕਾਫੀ ਪੁਰਾਣਾ ਹੈ ਇਹ ਠੇਕਾ ਪੁਰਾਣਾ ਹੈ ਜੀ ਪਹਿਲੇ ਵੀ ਇਸੇ ਤਰ੍ਹਾਂ ਇੱਕ ਵਾਰੀ ਕਿਹਾ ਸੀ ਤੇ ਬੰਦ ਹੋ ਗਿਆ ਸੀ ਐ ਹੁਣ ਦੁਬਾਰਾ ਆਮ ਆਦਮੀ ਪਾਰਟੀ ਆਈ ਹੈ ਤੇ ਇਹਨਾਂ ਨੇ ਸ਼ਰਮ ਹੀ ਪੂਰੀ ਲਾਈ ਇਦੇ ਬਾਰੇ ਸ਼ਿਕਾਇਤ ਨਹੀਂ ਕੀਤੀ ਇਹਦੇ ਬਾਰੇ ਸ਼ਿਕਾਇਤ ਜਿਹੜੀ ਹੈ ਕਿ ਉਹ ਮੁੰਡਾ ਜਿਹੜਾ ਪਹਿਲੇ ਤੁਹਾਡੇ ਨਾਲ ਹੈਗਾ ਸੀ ਉਹਨੇ ਦੇਖ ਲਈ ਦੋ ਵਾਰੀ ਸ਼ਿਕਾਇਤ ਕਰ ਚੁੱਕਾ ਕੋਈ ਕਹਿੰਦੇ ਉਹ ਆਂਦਣ ਤੇ ਉਦੋਂ ਨਹੀਂ ਪੀਂਦੇ ਜਦੋਂ ਆਂਦਣ ਜਦ ਇਹ ਸਿਰਿਆਂ ਬਾਹਰ ਜ਼ਬਾਨੇ ਡਸਟ ਪੇਨ ਰੱਖੀ ਆ ਇਹਦਾ ਮਤਲਬ ਕਿ ਇਹਨਾਂ ਨੂੰ ਇਹਨਾਂ ਨੇ ਆਪ ਪੀਣ ਦੀ ਇਜਾਜ਼ਤ ਦਿੱਤੀ ਹੋਈ ਹੈ ਕਿਉਂਕਿ ਡਸਟ ਜੱਲੂ ਦਾ ਠੇਕਾ ਇਦਾਂ ਹੈ ਜੋ ਕੀ ਕੋ ਚਲਾਈ ਜਾਣੇ ਅਸੀਂ ਕਿਹੜੇ ਨਾਲ ਡਾਂਗ ਮਾਰ ਕੇ ਭਜਾ ਸਕਦੇ ਆ ਕਿਉਂਕਿ ਗਵਰਨਮੈਂਟ ਇਹਨਾਂ ਨਾਲ ਹੈ ਇਹਨਾਂ ਨੂੰ ਗਵਰਨਮੈਂਟ ਨੇ ਲਾਇਸੈਂਸ ਦਿੱਤਾ ਬਿਲਕੁਲ ਹੁੰਦੇ ਜਦੋਂ ਇੱਥੇ ਬੰਦਾ ਬੈਠ ਕੇ ਪੀਏਗਾ ਦੂਜਾ ਬੰਦਾ ਪੀਏਗਾ ਉੱਤੇ ਤੁਪਕਾ ਸ਼ਰਾਬ ਦਾ ਪੈ ਦੇਗਾ ਉਹ ਲੜੇਗਾ ਹੀ ਹੋਰ ਕੀ ਹੋਏਗਾ ਬੋਲੋ ਭਾਈ ਕੋ ਆਓ ਚਾਹ ਬੁਲਾਈਏ ਤੁਹਾਨੂੰ ਸਾਰਿਆਂ ਨੂੰ ਨਹੀਂ ਬੋਲੋ ਇੱਥੇ ਕਹਿ ਰਹੇ ਨੇ ਨੀ ਕਹਿ ਰਹੇ ਨਹੀਂ ਨਹੀਂ ਤੁਹਾ ਠੀਕ ਹੈ ਤੁਹਾਡਾ ਭਾਈ ਨਹੀਂ ਲੋ ਜੀ ਠੀਕ ਕਹਿ ਰਹੇ ਸੀ ਉਹਨੇ ਮਤਲਬ ਦੇਖਾ ਤੁਹਾਡਾ ਤੁਸੀਂ ਖੜੇ ਹੋ ਮੌਕੇ ਤੇ ਦੇਖਾ ਤੁਹਾਡਾ ਤੁਹਾਡਾ ਹਿੱਸਾ ਠੀਕ ਹੈ ਮਤਲਬ ਤੁਹਾਡੇ ਕੋਲ ਤੁਸੀਂ ਕਹਿੰਦੇ ਕੋਈ ਲੜਾਈ ਸਾਡੀ ਕੋਈ ਲੜਾਈ ਨਹੀਂ ਕਿਸੇ ਨਾਲ ਸਾਡੀ ਮਹੱਲੇ ਨਾਲ ਕੋਈ ਸਾਡੇ ਕੋਈ ਲੜਾਈ ਨਹੀਂ ਕਿਸੇ ਨਾਲ ਪੱਤੀ ਨਾਮ ਕੀ ਭਾਈ ਆਪਣਾ ਮੈਂ ਨੰਬਰ ਇਹ ਸਾਡੀ ਕੋਈ ਸੁਣਾ ਲੋ ਇੱਥੇ ਠੇਕੇ ਦੇ ਐਸੇ ਕੰਮ ਕਰਦੇ ਹੋ ਮੈਂ ਕੰਮ ਕਰਦਾ ਦੇਖੇ ਨੌਕਰੀ ਕਰਦਾ ਦੇਖੇ ਤੇ ਇਸਾਰੇ ਜਿਹੜਾ ਗਲੀ ਵਿਰੋਧ ਕਰਦੀ ਵੀ ਇਹ ਕਾਰਨ ਕੀ ਆ ਗਲੀਆਂ 20 ਸਾਲ ਦਾ ਠੇਕਾ ਇੱਥੇ ਹੀ ਆ ਜੀ ਤੁਹਾਡੇ ਕੋਲ ਹੁਣ ਆਇਆ ਨਾ ਪਿਛਲਾ ਉਦਾਂ ਹੀ ਚੱਲੇ ਆ ਰਹੇ ਜਿੱਦਾਂ ਆ ਪਹੁੰਚ ਆ ਰਹੇ ਆ ਨਾ ਆ ਪਿਛੇ ਵਾਲੇ ਨੇ ਗਲਤੀ ਕੀਤਾ ਤੁਸੀਂ ਵੀ ਗਲਤ ਕਰੋ ਅਸੀਂ ਕਿੱਦਾਂ ਗਲਤ ਕਰਾਂਗੇ ਨਹੀਂ ਹੁਣ ਜਿਹੜੀ ਐਕਸਰਸਾਈਜ਼ ਜਿਹੜੀ ਰੇਡ ਬਈ ਹੈ ਜਿਹੜੀ ਉਹਦੇ ਬਾਰੇ ਕੋਈ ਰੇਡ ਨਹੀਂ ਸਾਡਾ ਮਾਲ ਇੱਕ ਨੰਬਰ ਦਾ ਸਾਡਾ ਕੋਈ ਕੋਈ ਰੇਡ ਨਹੀਂ ਸਾਡੇ ਸਾਡੇ ਕੋ ਸਾਡੇ ਕੋ ਕੋਈ ਸਮਾਂ ਨਹੀਂ ਕਰ ਰਹੇ ਸਾਡੇ ਕੋ ਪਰਮਿਟ ਆ ਸਾਡੇ ਕੋ ਪਾਸ ਆ ਸਭ ਤੋਂ ਸਾਡੇ ਕੋ ਆ ਕੋਈ ਕਿਸੇ ਕਹਿ ਰਹੇ ਡਿਲੀ ਲੇਡੀਜ਼ ਨਹੀਂ ਕੋਈ ਲੜਾਈ ਨਹੀਂ ਸਾਡੀ ਕੋਈ ਲੜਾਈ ਨਹੀਂ ਜਾ ਭਾਜੀ ਇੱਕ ਮਿੰਟ ਸਰ ਤੁਹਾਡੇ ਮੱਥੇ ਤੁਹਾਡੇ ਕੋ ਪਾਤੋਂ ਠੇਕਾ ਹੈਗਾ ਇਹ ਹਾਂ ਪਾਤੋਂ ਠੇਕਾ ਆਪਣੇ ਕੋ ਤਾਂ ਹੋਣੀ ਦੇਖ ਆ ਜੀ ਨਹੀਂ ਮਤਲਬ ਤੁਸੀਂ ਇੱਥੇ ਕਿੰਨੇ ਕਦੋਂ ਕੰਮ ਕਰ ਰਹੇ ਤੁਸੀਂ ਕਰੋ 20 ਸਾਲ ਤੋਂ ਮਤਲਬ ਸਾਡੇ ਕੋਲ ਤਾਂ ਇਹ ਠੇਕੇ ਨੂੰ ਈ ਇੰਨੇ ਸਾਲ ਹੋ ਗਏ ਆ ਕਦੀ ਕੋਈ ਫਰਮ ਹੁੰਦੀ ਕਦੀ ਕੋਈ ਫਰਮ ਹੁੰਦੀ ਆ ਸਾਤੋਂ ਕਰ ਰਹੇ ਹੋ ਜਦੋਂ ਅਸੀਂ ਇੱਧਰ ਉਧਰੋਂ ਫਿਰ ਅਸੀਂ ਇਹ ਬਦਲ ਕਿੱਧਰ ਆਏ ਸਾਡੇ ਉਧਰ ਠੇਕੇ ਆ ਠੇਕੇ ਦੀ ਪਾਲਸੀ ਹੁੰਦੀ ਆ ਕਿ ਉਹਦੇ ਅੰਦਰ ਅਸੀਂ ਪਾਣੀ ਦੀਆਂ ਬੋਤਲਾਂ ਗਲਾਸ ਨਮਕੀਨ ਵੇਚ ਸਕਦਾ ਠੇਕੇ ਦੇ ਅੰਦਰ ਸਾਹਿਬ ਜੀ ਜਿਹੜੀ ਪਾਲਸੀ ਉਹਦੇ ਅੰਦਰ ਅਸੀਂ ਸਪੈਕਟਰ ਸਾਹਿਬ ਦੱਸਣ ਜੀ ਮਤਲਬ ਕੰਮ ਕਰ ਰਹੇ ਹੋ ਹੁਣ ਦੱਸੋ ਤਾਂ ਅਸੀਂ ਕੰਮ ਕਰ ਰਹੇ ਠੀਕ ਹੈ ਠੇਕੇ ਵੱਡਾ ਵੀ ਨੌ ਹਣ ਭੱਜਦੇ ਕਿਉਂ ਸਰ ਸਰ ਭੱਜ ਗਏ ਰਿਓ ਭੱਜ ਗਏ ਰਿਓ ਭੱਜ ਕਿਉਂ ਰਿਓ ਹਾਂ ਜੀ ਦੇ ਕੇ ਦੋ ਚਰ ਸਰ ਭੱਜਦੇ ਕਿਉਂ ਆ ਤੂੰ ਉਹਦਾ ਬੋਲੂ ਜਾ ਰਿਓ ਹਾਂ ਭਾਜੀ ਉਹ ਬੇਟੀ ਜੀ ਆਜੋ ਆਜੋ ਵਰਜਨ ਤੋਂ ਭਾਜੀ ਇਹ ਰੋਕਸਾਈ ਜਾਨੇ ਦੇਖੋ ਤੁਸੀਂ ਸਰ ਪੰਦਰ ਲਵੰਦਰ ਲੋ ਵਰਜਨ ਪੰਦਰ ਤੇ ਆਉਗੂ ਠੇਕਾ ਤੁਹਾਡਾ ਤੇ ਭਾਜੀ ਗਲੀ ਵਾਲੇ ਵਿਰੋਧ ਕਰ ਰਹੇ ਕਹਿੰਦੇ ਅਕਸਰ ਇਹਦੇ ਮਾਰਗਤ ਹੁੰਦੀ ਆ ਠੇਕੇ ਨੂੰ ਲੈ ਕੇ ਲੋਕ ਦਾਰੂ ਬਾਹਰ ਖੜ ਕੇ ਪੀਂਦੇ ਨੇ ਉਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹੋਗੇ ਉਹ ਤਾਂ ਐਕਸਾਈਜ਼ੀ ਰੇਟ ਵੱਖਰੀ ਹੈ ਸਰ ਜਿਹੜਾ ਲੋਕ ਗਲੀ ਵਾਲੇ ਵਿਰੋਧ ਕਰ ਰਹੇ ਗਲੀਆ ਕੋਈ ਵਿਰੋਧ ਨਹੀਂ ਕਰ ਰਿਹਾ ਸਾਡੇ ਸਾਹਮਣੇ ਵਿਰੋਧ ਕਰ ਰਹੇ ਸਰ ਏਦਾਂ ਹੀ ਮਾਰਦੇ ਕੋਈ ਵਿਰੋਧ ਨਹੀਂ ਕਰ ਰਿਹਾ ਸਰ ਕਰ ਰਹੇ ਪਤਾ ਨਹੀਂ ਉਹ ਪਿਛਲੋ ਕੋਈ 라이 ਗ라이 ਕੋਈ ਕੇਸ ਹੋਇਆ ਦਾਦੋ ਚੌਂਕੀ ਮੈਂ ਸਰ ਉਹ ਕਹਿੰਦੇ ਅਸੀਂ ਕਈ ਵਾਰੀ ਕੰਪਲੇਨ ਦਿੱਤੀ ਚੌਂਕੀ ਦੇ ਵਿੱਚ ਬਾਕੀ ਦੱਸੋ ਕਦੋਂ ਕਿਸੇ ਨੂੰ ਮਿਲਦਾ ਨਹੀਂ ਕੋਈ ਉਹ ਕਹਿੰਦੇ ਉੱਤੇ ਖੜ ਕੇ ਦਾਰੂ ਪੀਤੀ ਆਂਦੀ ਹੈ ਗਲਾਸ ਦੀ ਬਾਤ ਸਾਰੇ ਅੰਦਰ ਹੱਥ ਕਿੱਧਰ ਪਿੱਛੇ ਪਿੰਜਲ ਲੋਕ ਕਹਿ ਰਹੇ ਅਸੀਂ ਤਾਂ ਨਹੀਂ ਕਹਿ ਰਹੇ ਮੱਲੇ ਲਈ ਕਹਿ ਰਹੇ ਮੱਲੇ ਆਏ ਤਾਂ ਸ਼ਿਕਾਇਤ ਲਾਦੇ ਮੱਲੇ ਲਾਰੇ ਸ਼ਿਕਾਇਤ ਦੋ ਇੱਕ ਇੱਕ ਜਿਹੜੀ ਪਹੁੰਚਿਆ ਉਹਨੇ ਅੰਦਰ ਆਪਾਂ ਪਾਣੀ ਦੀ ਬੋਤਲ ਚਲਾ ਰਹੇ ਨੇ ਬੋਤਲਾਂ ਪਾਣੀ ਦੀ ਬੋਤਲ ਤੇ ਗਲਾਸ ਵੇਚੇ ਜਾ ਰਹੇ ਨੇ ਹਾਂਜੀ ਜੀ ਇਹ ਠੇਕਾ ਹੈ ਕੀ ਹੈ ਜਿਹੜੀ ਕੰਪਨੀ ਦਾ ਸਰ ਕਿਹੜੀ ਕੰਪਨੀ ਦਾ ਠੇਕਾ ਦੱਸ ਦਿਓ ਐਕਸਾਈਡਾ ਦੱਸੋ ਸਰ ਤੁਸੀਂ ਐਕਸਾਈਡਾ ਥੋੜਾ ਐਕਸਾਈਡਾ ਦੱਸੋ ਸਰ ਸਭ ਕੁਝ ਨਾ ਦੱਸਣਾ ਹੋ ਦੂਜੇ ਕਰ ਕਰੋ ਤੁਸੀਂ ਨਾ ਗੱਲ ਕਰੋ ਇਟਸ ਓਕੇ ਯਾਰ ਸਰ ਠੇਕਾ ਰ ਤੁਹਾਡਾ ਨਾ ਉਹ ਕਹਤਾ ਹਾਂ ਇਸ ਨੂੰ ਨਾ ਦੱਸਣਾ ਕੁਝ ਹਾਂਜੀ ਸਰ ਕੋਈ ਸਰ ਕੁਝ ਨਹੀਂ ਸਰ ਅੱਜ ਜਿਹੜੀ ਰੇਡ ਕੀਤੀ ਗਈ ਉਹਦੇ ਬਾਰੇ ਮੈਂ ਐਕਸਾਈਲ ਇਨਸਪੈਕਟਰ ਵਿਜੇ ਕੁਮਾਰ ਜੀ ਅੱਜ ਰੇਡ ਕੀਤੀ ਆਪਣੇ ਸੀਆਈਏ ਸਟਾਫ ਨੇ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਦੇਖ ਦੱਸਿਆ ਜਾਵੇ ਕਿ ਇਹ ਠੇਕਾ ਜਾਇਜ਼ ਹੈ ਕਿ ਨਾ ਜਾਇਜ਼ ਜੀ ਅਸੀਂ ਚੈੱਕ ਕੀਤਾ ਠੇਕਾ ਜਾਇਜ਼ ਹੈ ਬਿਲਕੁਲ ਜਾਇਜ਼ ਹੈ ਤੇ ਜਿਹੜੀ ਸ਼ਰਾਬ ਜਿੰਨੀ ਪਈ ਹੈ ਆਥੈਂਟੀਕੇਟਰ ਸਾਹਿਬ ਜਾਇਜ ਹੈ ਪਾਸਪਾਸ ਪਰਮਿਟ ਨਾਲ ਹੀ ਹੋਈ ਹੈ ਪੰਜਾਬ ਡਰਿਵਟੀ ਪੇਟ ਸ਼ਰਾਬ ਇਹ ਸਰ ਜਿਹੜੀ ਇਹ ਮਤਲਬ ਇਹਨਾਂ ਨੇ ਗੋਡਾਊਨ ਬਣਾਇਆ ਹੋਇਆ ਠੇਕੇ ਦੀ ਬੈਕਸਾਈਡ ਤੇ ਜਿਹੜਾ ਉਹ ਦਾ ਉਹ ਮੈਂ ਤੁਹਾਨੂੰ ਦੱਸਦਾ ਜੀ ਕਿਉਂਕਿ ਜਿਹੜਾ ਨਵੇਂ ਠੇਕੇ ਖੁੱਲੇ ਆ ਜਿਹੜਾ ਠੇਕਾ ਦਾ ਅਜੇ ਉਹਨਾਂ ਨੂੰ ਜਿਹੜਾ ਸਰ ਨੂੰ ਰਕਸ਼ਾ ਦਿੱਤਾ ਹੈ ਉਸ ਚ ਇਹ ਲਾਹ ਕਹਿੰਦਾ ਹੈ ਕਿ ਠੇਕੇ ਦੇ ਨਾਲ ਹੀ ਇੱਕ ਗੋਦਾਮ ਬਣਾਇਆ ਜਾ ਸਕਦਾ ਜਿੱਥੇ ਸ਼ਰਾਬ ਰੱਖੀ ਜਾਂਦਾ ਜੀ ਪਰ ਉਹ ਇੱਥੇ ਪਿੱਛੇ ਨਾਲ ਉਹ ਰਸਤਾ ਨਹੀਂ ਹੈ ਕੁੱਲ ਮਿਲਾ ਕੇ ਠੇਕਾ ਲੀਗਲ ਹੈ ਤੇ ਇਹ ਵੀ ਸ਼ਰਾਬ ਵੀ ਕੁੱਲ ਮਿਲਾ ਕੇ ਠੇਕਾ ਲੀਗਲ ਤੇ ਸ਼ਰਾਬ ਵੀ ਲੀਗਲ ਹੈ ਸਰ ਜਿਹੜੀ ਠੇਕੇ ਦੀ ਪਾਲਿਸੀ ਹੈ ਐਕਸਾਈਜ਼ ਵੱਲੋਂ ਲਾਗੂ ਕੀਤੀ ਗਈ ਹੈ ਕਿ ਠੇਕੇ ਦੇ ਅੰਦਰ ਆਪਾਂ ਪਾਣੀ ਦੀ ਬੋਤਲ ਖਾਰਾ ਨਮਕੀਨ ਵਗੈਰਾ ਵੇਚ ਸਕਦੇ ਹਾਂ ਸਰ ਗਲਾਸ ਖਾਰਾ ਠੇਕੇ ਦੇ ਵਿੱਚ ਠੇਕੇ ਦੇ ਵਿੱਚ ਇੱਕ ਗਲਾਸ ਪਿਆ ਹੈ ਨਹੀਂ ਠੇਕੇ ਦੇ ਵਿੱਚ ਇਸ ਇਸ ਬਾਰੇ ਕੋਈ ਉਹ ਨਹੀਂ ਕਿ ਖਾਰਾ ਹੈ ਜਾਂ ਨਮਕੀਨ ਹੈ ਕੁਝ ਲਿਖਿਆ ਹੋਏ ਇਹ ਨਹੀਂ ਕਿ ਮਿੱਥੀ ਖੜ ਕੇ ਕੋਈ ਪੀ ਨਹੀਂ ਸਕਦਾ ਆਫਸਰ ਆਫ ਦਾ ਪ੍ਰੈਮਿਸਿਸ ਖੜ ਕੇ ਪੀ ਸਕਦਾ ਸਰ ਮਤਲਬ ਪਾਣੀ ਹੀ ਹੋਣਾ ਹੈ ਅੰਦਰ ਰੱਖ ਸਕਦੇ ਸਰ ਪਾਣੀ ਦੀ ਬੋਤਲ ਸਰ ਗੱਲ ਮੇਰੀ ਗੱਲ ਦੱਸੋ ਮੈਂ ਸਾਬਤ ਕਰ ਰਿਹਾ ਕਿ ਵੀ ਸ਼ਰਾਬ ਇੱਥੇ ਖੜ ਕੇ ਨਹੀਂ ਪੀ ਸਕਦਾ ਨਹੀਂ ਨਹੀਂ ਸਰ ਉਹਨਾਂ ਦਾ ਪਾਣੀ ਦੀ ਬੋਤਲ ਸੇਲ ਕਰ ਸਕਦੇ ਜੀ ਗਲਾਸ ਗਲਾਸ ਵੀ ਸੇਲ ਕਰ ਸਕਦਾ ਪਾਣੀ ਦੀ ਬੋਤਲ ਵੀ ਸੇਲ ਕਰ ਸਕਦੇ ਹੋਈਆਂ ਕਿ ਇੱਥੇ ਕਾਰੀ ਹੋਈ ਹੋਈਆਂ ਲੋਏ ਅੰਦਰ ਭਰਿਆ ਪਿਆ ਜੀ ਤੁਹਾਡੇ ਸਾਹਮਣੇ ਪਿੱਛੇ ਸਰ ਪਾਣੀ ਦੀ ਬੋਤਲਾਂ ਭ ओके ओके जे ਇਹ ਤਾਂ ਅਸੀਂ ਤਿਆਰੀ ਕਰ ਕਾਰਵਾਈ ਕਰਾਂਗੇ ਉਹ ਦੇਖਣਾ ਸਰ ਤਰੀਕ ਨਿਗਾ ਮਾਰੋ ਸਰ ਉਹ ਦੇਖੋ ਪਾਣੀ ਪਿਆ ਪੂਰਾ ਭਰਿਆ ਹੋਇਆ ਹੈ ਹਾਂਸ ਜੰਦਾ ਦੀ ਬੋਤਲ ਹੈ ਇੱਕ ਮਿੰਟ ਇੱਕ ਮਿੰਟ ਥੋੜਾ ਉਹ ਕਿਤੇ ਹੱਦ ਤੱਕ ਕਿਤੇ ਬਈ ਖਾਤਰ ਸਰ ਹੈ ਹੀ ਨਹੀਂ ਨਾ ਹੈ ਹੱਦ ਤੱਕ ਕਿਤੇ ਹੈ ਕੱਲ ਹੱਤਾ ਹੈ ਨਹੀਂ ਸਰ ਉਹ ਹੋਟਲ ਹੈ ਨਾ ਉਹ ਹੱਤਾ ਨਹੀਂ ਹੋਟਲ ਹੈ ਕੋਈ ਗਵਰਨਮੈਂਟ ਤੋਂ ਮਨਜ਼ੂਰ ਛੇ ਤਾਂ ਉਹ ਹੱਤਾ ਨਹੀਂ ਹੈ ਹੋਟਲ ਹੈ ਜੇ ਇਹਦਾ ਹੋਇਆ ਹੈ ਗਲਤ ਤਾਂ ਅਸੀਂ ਕਾਰਵਾਈ ਕਰਾਂਗੇ ਕਾਰਵਾਈ ਕੀਤੀ ਜਾਊਗੀ ਸਰ ਇੱਕ ਗੱਲ ਹੋਰ ਉਹ ਤੁਹਾਡੇ ਕੋਲ ਪੈਰਾ ਕਿ ਦੇਖੋ ਦਾਰੂ ਪੀ ਕੇ ਗਲਾਸ ਦੀ ਕੇ ਤਿੱਡੇ ਆਏ ਆ ਗਲੀ ਗੁਰੂ ਵੀ ਰੋਈ ਯਾਰ ਨਹੀਂ ਸਰ ਇਸ ਚੀਜ਼ ਦਾ ਉਹ ਕਹਿੰਦੇ ਲੜਾਈਆਂ ਹੁੰਦੀਆਂ ਬਾਹਰ ਮੈਨੂੰ ਲੱਗੂ ਕਿ ਠੇਕਾ ਦਾ ਹੱਥ ਦੇਣਾ ਕੋ ਹੈ ਨਹੀਂ ਇਸ ਕਰਕੇ ਬਾਹਰ ਹੀ ਦਾਰੂ ਪਰੋਸੀ ਜਾਂਦੀ ਆ ਗਲਾਸ ਵੀ ਪੀਆ ਔਰ ਲੜਾਈ ਹੋ ਗਈ ਇਸ ਨੂੰ ਲੈ ਕੇ ਦੇਖੋ ਜੀ ਜੇ ਐ ਜੀ ਕੋਈ ਕਾਰਵਾਈ ਸਾਡੇ ਕੋਲ ਆਈ ਸ਼ਿਕਾਇਤ ਆਈ ਖਾਸ ਤੀ ਕਾਰਵਾਈ ਆ ਗਲਾਸ ਦੇ ਸਾਹਮਣੇ ਹੈ ਭਾਈ ਜੀ ਕੋਈ ਮੇਰੇ ਸਾਹਮਣੇ ਪੀ ਰਿਹਾ ਥੋੜੇ ਸਾਹਮਣੇ ਪੀ ਰਿਹਾ ਗਲਾਸ ਤੇ ਮੈਂ ਕਾਰਵਾਈ ਰੇਟ ਲਈਏ ਬੋਲੋ ਥੜੀ ਬਾਅਦ ਨਹੀਂ ਉਹ ਹੀ ਮੈਂ ਕਹਿ ਰਿਹਾ ਜੇ ਕਾਰਵਾਈ ਹੈ ਜੀ ਕਰਾਂਗੇ ਅੱਜ ਪਰਖਾਈ ਰੂ ਉਹਦਾ 1 ਘੰਟੇ ਤੋਂ ਤੁਹਾਡੀ ਕਾਰਵਾਈ ਚੱਲ ਰਹੀ ਹੈ ਇਸ ਕਰਕੇ ਪੁਲਿਸਬਾਰ ਖੜੀ ਹੈ ਕੋਈ ਦਾਰੂ ਲੈਣ ਆ ਨਹੀਂ ਰਿਹਾ ਨਹੀਂ ਤਾਂ ਦਾਰੂ ਲੈਣ ਨੂੰ ਹੀ ਹਾਈ ਤੱਕ ਕੋਈ ਆਇਆ ਨਹੀਂਗਾ ਟੀਵੀ ਦਾ ਦੂਰ ਦੀ ਗੱਲ ਹੈ ਕੋਈ ਗੱਲ ਨਹੀਂ ਭਜੇ ਆ ਜੀ ਕਰ ਬਈ ਇੱਥੇ ਅਸੀਂ ਲਗਾਤਾਰ ਚੈੱਕ ਰੱਖਾਂਗੇ ਜੇ ਹੋਇਆ ਤਾਂ ਕਾਰਵਾਈ ਕਰਾਂਗੇ ਤੁਹਾਡੇ ਸਭ ਨੇ ਨਖਰਾ ਬਾਹਰ ਜਿਹੜੇ ਪਏ ਆ ਉਹ ਤੇ ਕਾਰਵਾਈ ਕੀਤੀ ਪਾਣੀ ਦੇ ਗਲਾਸ ਪਏ ਆ ਰਸਤੋਂ ਪਾਣੀ ਦੇ ਗਲਾਸ ਤੇ ਖਾਲੀ ਗਲਾਸ ਤੇ ਮੈਂ ਕੀ ਕਰਦਾ ਨਹੀਂ ਖਾਲੀ ਗਲਾਸ ਤੇ ਮੈਂ ਕੀ ਕਾਰਵਾਈ ਕਰਦਾ ਨਹੀਂ ਨਹੀਂ ਸਭ ਜਿਹੜੀ ਅੰਦਰ ਸਮਾਨ ਪਿਆ ਉਹ ਤੇ ਕਾਰਵਾਈ ਕੀਤੀ ਜਾਊਗਾ ਹਾਂ ਉਹ ਕਾਰਵਾਈ ਕੀਤੀ ਓਕੇ ਓਕੇ ਪਰ ਇੱਕ ਹੋਰ ਹੈ ਜੀ ਸਰ ਇੱਕ ਗੱਲ ਹੋ ਇਹ ਜਿਹੜਾ ਠੇਕੇ ਦੇ ਬਾਹਰ ਬਾਰਡਰ ਕੰਰ ਰੱਖਣਾ ਜਾਂ ਠੇਕੇ ਦੇ ਬਾਹਰ ਕਢਾ ਕੇ ਚਰਾਵਣਾ ਚਾਹੀਦਾ ਇਹ ਇੱਥੇ ਕੀ ਬਣਦੀ ਕਾਰਵਾਈ ਹੁੰਦੀ ਹੈ ਜੇ ਤੇ ਤੁਹਾਨੂੰ ਅਸੀਂ ਵੀਡੀਓ ਪ੍ਰੋਵਾਈਡ ਕਰਦੇ ਹਾਂ ਕੀ ਐਕਸ਼ਨ ਕਰਦੇ ਹੋ ਕਿਉਂਕਿ ਬਹੁਤ ਸਾਰੇ ਲੋਕ ਹੈ ਬਸ ਫਿਰ ਅਫਸਰ ਕਹਿ ਦਿੰਦੇ ਬਾਅਦ ਚ ਕੋਈ ਐਕਸ਼ਨ ਨਹੀਂ ਕਰਦਾ ਠੇਕ ਪਰ ਲੀਗਲ ਜੋ ਕਾਰਵਾਈ ਬਣਦੀ ਹੈ ਕੀਤੀ ਜਾ ਤੁਹਾਨੂੰ ਅਸੀਂ ਇਹ ਵੀਡੀਓ ਦਵਾਂਗੇ ਜਿਹੜੇ ਜਿਹੜੇ ਬਾਹਰੋਂ ਠੇਕ ਤੁਹਾਡਾ ਏਰੀਆ ਇਹੀ ਹੈ ਜੀ ਹਾਂ ਜੀ ਠੀਕ ਹੈ ਠੀਕ ਹੈ ਥੈਂਕ ਯੂ ਸਰ ਬਹੁਤ ਹਾਂ ਜੀ ਜੀ ਭਾਜੀ ਸਸੀ ਗੱਲ ਭਾਜੀ ਆ ਜੀ ਨਾਮ ਮੇਰਾ ਨਾਮ ਸੁਮਰਦੀ ਸਰ ਕੀ ਕਹਿਣਾ ਚਾਹੋਗੇ ਜਿਹੜਾ ਆਹ ਭਾਜੀ ਆਹ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ ਬਿਲਕੁਲ ਦੇਖੋ ਭਾਜੀ ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਡੇ ਵੀ ਮੱਲੇ ਚ ਰਹਿੰਦੇ ਆ ਮੱਲੇ ਦੇ ਵਸਨੀਕਾ ਸਾਡਾ ਵੀ ਇਹੀ ਵਿਰੋਧ ਹੈ ਵੀ ਠੇਕਾ ਬੰਦ ਹੋਣਾ ਚਾਹੀਦਾ ਕਾਰਨ ਕਿ ਇਹ ਵੀ ਜਿਹੜਾ ਤਾਂ ਪਹਿਲੀ ਗੱਲ ਤਾਂ ਇਹ ਜਿਹੜੀ ਸਰਕਾਰ ਹੈ ਉਹਨਾਂ ਦਾ ਜਿਹੜਾ ਅਸਰ ਕਰਨ ਆਇਆ ਉਹ ਆਪ ਹੀ ਇਸੇ ਕਰਕੇ ਬੰਦ ਹੈ ਕਿ ਉਹਨੇ ਜਿਹੜੀ ਨੀਤੀ ਲੈ ਕੇ ਆਇਆ ਦੂਜੀ ਗੱਲ ਇੱਥੇ ਜਿਹੜਾ ਠੇਕਾ ਚੱਲਦਾ ਵਾ ਮੱਲੇ ਦੇ ਵਿੱਚ ਧੀਆਂ ਪਾਣਾ ਰਹਿੰਦੀਆਂ ਨੇ ਬੜੀ ਪਰੇਸ਼ਾਨੀ ਹੁੰਦੀ ਹੈ ਤਾਂ ਨਵਿਲਾ ਚੁੱਕੇ ਆ ਬੜੀ ਵਾਰੀ ਕੰਪਲੀਟਾਂ ਵੀ ਦੇ ਚੁੱਕੇ ਆ ਲੇਕਿਨ ਕੋਈ ਸਰ ਇੱਕ ਲੇਡੀ ਦਾ ਕਹਿੰਦੇ ਹੋਰ ਕੋਈ ਹੈ ਨਹੀਂ ਕਹਿੰਦੇ ਇਹ ਤਾਂ ਵੈਸੇ ਹੀ ਬੋਲਦੀ ਰਹਿੰਦੀ ਹਾਂ ਜੀ ਕੌਣ ਕਹਿੰਦਾ ਇੱਕ ਲੇਡੀ ਹੈ ਤੁਸੀਂ ਹੁਣੇ ਗੱਲ ਕਰੋ ਇੱਕ ਵਾਰ ਮਾਰਾਂਗਾ ਸਾਰਾ ਮੁੱਲਾ ਦਾ ਰੰਦਾ ਕੋਈ ਇੱਕ ਲੇਡੀ ਨਹੀਂ ਹੈ ਦੇਖੋ ਇਹ ਨਹੀਂ ਹੈਗਾ ਵੀ ਇਹ ਸਾਡੀ ਭੈਣ ਕੱਲੀ ਬੋਲਦੀ ਵੀ ਹੈ ਪਰੇਸ਼ਾਨ ਸਾਰਾ ਮੁੱਲਾ ਤੁਸੀਂ ਗੱਲ ਕਰੋ ਅਪਨੇ ਮੈਂ ਸਾਰਾ ਮੁੱਲਾ ਬਾਹਰ ਸਾਦੇ ਲੈਣਾ ਲਗਾਤਾਰ ਵਿਰੋਧ ਹੋ ਰਿਹਾ ਤੁਸੀਂ ਨੁਮਾਇੰਦੀ ਵੀ ਕਰਦੇ ਹੋ ਸ਼ਰਮਣੀ ਕਾਲੀਦਾਲ ਵੱਲੋਂ ਕਦੀ ਕੰਪਲੇਨ ਨਹੀਂ ਦਰਜ ਕਰਾਈ ਕਿ ਮੈਂ ਤੁਹਾਨੂੰ ਕਹਿ ਦਿੰਦਾ ਕਿੰਨੀ ਵਾਰੀ ਪਿਛਲੇ 10 ਸਾਲਾਂ ਤੋਂ ਕਿੰਨੀ ਅਮਲ ਅਮਲ ਕੀ ਤੁਹਾਡੇ ਸਾਹਮਣੇ ਆ ਜੇ ਅਮਲ ਹੋ ਜਾਂਦਾ ਤਾਂ ਬੰਦ ਨਾ ਹੋ ਜਾਂਦਾ ਹੁਣ ਅਸੀਂ ਹੁਣ ਫੇਰ ਵੀਰੋ ਇਹੀ ਗੱਲ ਇਹੀ ਗੱਲ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਵੀ ਗੱਲ ਕਹਿਣਾ ਚਾਹੁੰਦੇ ਆ ਮਹੱਲੇ ਵੱਲੋਂ ਵੀ ਗੱਲ ਕਹਿਣਾ ਚਾਹੁੰਦੇ ਆ ਵੀ ਇਹਨੂੰ ਬੰਦ ਕੀਤਾ ਜਾਵੇ ਜਦ ਤੱਕ ਕੋਈ ਅਲਟਰਨੇਟ ਕੱਢਿਆ ਜਾਵੇ ਕਿਉਂ ਇੱਥੇ ਧੀਆਂ ਪੈਣਾ ਰਹਿੰਦੀਆਂ ਬਿਲਕੁਲ ਗੱਲ ਸਹੀ ਹੈ ਪਰਸੋ ਦੀ ਗੱਲ ਹੈ ਮੈਂ ਆ ਰਿਹਾ ਆ ਮੇਰਾ ਵੀਰ ਬਾਹਰ ਖੜਾ ਸੀਗਾ ਇੱਥੇ दारू ਦੇ ਗਲਾਸ ਲੈ ਕੇ ਘਰਾਂ ਦੇ ਮੂਹਰੇ ਜਾ ਕੇ दारू ਪਿੰਦੇ ਬੀਤੀ ਠੇਕੇ ਨੂੰ ਲੈ ਕੇ ਵੀਰੋ ਉਹ ਜਿਹੜੀ ਸ਼ਰਾਬ ਇਲੈਗਲ ਪ੍ਰੋਸੀ ਜਾ ਰਹੀ ਉਹ ਨੂੰ ਲੈ ਕੇ ਵਿਰੋਧ ਕਰ ਸਾਰੇ ਹੀ ਵਿਰੋਧ ਆ ਸਰ ਚੱਲ ਇੱਕ ਨੂੰ ਨਹੀਂ ਸਾਰੇ ਹੀ ਆ ਠੇਕਾ ਖੋਲਿਆ दारू ਇਲੈਗਲ ਤੇ ਲੀ ਜੀਤ ਲੀਗਲ ਦਾ ਇਨ ਨਿਕਲਦਾ ਕੀ ਹੋਇਆ दारू ਲਿੱਤੀ ਪੀਣੀ ਹੈ ਨਾ ਕਿੱਥੇ ਪੀਣਗੇ ਉਹ ਅੰਦਰ ਨਹੀਂ ਪੀਣਗੇ ਬਾਹਰ ਪੀਣਗੇ ਗਲੀ 'ਚ ਪੀਣਗੇ ਜੇ ਗਲੀ 'ਚ ਪੀਣਗੇ ਤਾਂ ਮਹੱਲੇ ਦੇ ਧੀਆ ਬੈਣ ਸਾਰੀਆਂ ਨੇ ਤੇ ਪਰੇਸ਼ਾਨਦਾ ਹੁੰਦੀ ਹੈ ਮਹੱਲੇ ਪਰੇਸ਼ਾਨ ਮਹੱਲਾ ਸਾਰਾ ਪਰੇਸ਼ਾਨ ਹੁੰਦਾ ਹੈ ਜਿਵੇਂ ਭੈਣ ਜੀ ਬੋਲੇ ਕੋਈ ਲੜਾਈ ਝਗੜਾ ਵੀ ਕਾਫੀ ਹੁੰਦਾ ਹੈ ਐਸੇ ਲਾ ਕੇ ਭਾਜੀ ਰੈਗੂਲਰ ਚੀਜ਼ਾਂ ਨੇ ਨਵੀਂ ਨਹੀਂ ਹੈਗੀ ਰੈਗੂਲਰ ਚੀਜ਼ਾਂ ਨੇ ਲੜਾਈ ਝਗੜਾ ਹੋ ਗਿਆ ਆਪਸ ਲੜਾਈ ਝਗੜਾ ਹੋ ਗਿਆ ਮਹੱਲੇ ਨਾਲ ਜਿਵੇਂ ਬਾਥਰੂਮ ਕਰਨਾ ਜਾਂ ਸਰ ਐਕਸਾਈਟੋਰ ਵਿਜੀਲੈਂਸ ਵਾਲੇ ਆਏ ਹੋਏ ਕਿ ਇਹਨਾਂ ਨੂੰ ਚਲੂ ਕਰਾਇਆ ਜਾਊਗਾ ਇਸ ਚੀਜ਼ ਬਰ ਸਰ ਬਿਲਕੁਲ ਕਰਾਇਆ ਜਾਏਗਾ ਜੇ ਕਹਨੇ ਸਾਰੇ ਮਹੱਲੇ ਦੀ ਕੰਪਲੀਟ ਦੇ ਕੇ ਸਾਰੇ ਮਹੱਲੇ ਦੇ ਸਾਈਨ ਕਰਾ ਕੇ ਇਹਨਾਂ ਨੂੰ ਕਹਿੰਦੇ ਬੰਦ ਕਰੋ ਠੀਕ ਹੈ ਸਰ ਸਾਰੇ ਪੁੱਛੇ ਗਏ ਆ ਯਾਰ